ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਦੀਪ ਕੌਰ। ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਆਪਾਂ ਦੇਖਾਂਗੇ ਸਪੈਸ਼ਲ ਰੱਖੜੀ ਦੇ ਆਫਰ ਕਰਕੇ ਸੂਟ ਹੈ ਜੀ ਆਪਣੇ ਦੁਪੱਟਾ ਸੂਟ ਕਾਟਨ ਦੇ, ਬਹੁਤ ਸੋਹਣੇ ਦੁਪੱਟਾ ਸੂਟ ਰਹਿਣਗੇ ਤੇ ਬਹੁਤ ਸੋਹਣੀ ਵੈਰਾਈਟੀ ਹੈਗੀ। ਆਓ ਦੇਖਦੇ ਹਾਂ ਅੱਜ ਦੇ ਇਹ ਸਪੈਸ਼ਲ ਰੱਖੜੀ ਦੇ ਤਿਉਹਾਰ ਦੇ ਲਈ ਸੂਟ। ਹਾਂਜੀ, ਇਹ ਆ ਗਿਆ ਆਪਣਾ ਪਹਿਲਾ ਸੂਟ, ਕਾਟਨ ਸਟੱਫ ਦੇ ਵਿੱਚ ਹੈ। ਬੂਮੇਡ ਬ੍ਰਾਂਡ ਦਾ ਰਹੂਗਾ ਇਹ ਸਟੱਫ। ਇਹ ਸਟੱਫ ਬਹੁਤ ਫਾਈਨ ਹੁੰਦਾ, ਵਿਦਆਊਟ ਲਾਈਨਿੰਗ ਬਣੂਗਾ। ਇਹ ਸਟੱਫ ਦੀ ਨਾ ਕੰਪਲੇਂਟ ਨਹੀਂ ਆਉਂਦੀ, ਬਹੁਤ ਸੋਹਣਾ ਕਾਟਨ ਸਟੱਫ ਹੁੰਦਾ, ਸੁਪੀਰੀਅਰ ਕੁਆਲਿਟੀ ਦੇ ਵਿੱਚ ਹੁੰਦਾ ਹੈਗਾ। ਸਟੱਫ ਬਹੁਤ ਸੋਹਣਾ ਇਹ ਪਲੇਨ ਬਾਟਮ ਦੇ ਨਾਲ ਆ ਜਾਊਗਾ। ਕਲਰ ਨਾ ਮੋਰ ਪੰਖੀਆ ਜਿਹਾ ਸ਼ੇਡ ਹੈ, ਬਹੁਤ ਸੋਹਣਾ ਸ਼ੇਡ ਹੈ ਇਸ ਸੂਟ ਦਾ। ਇਹ ਆਊਗਾ ਜੀ ਆਪਣਾ ਸ਼ਰਟ ਦਾ ਫਰੰਟ। ਫਰੰਟ ਹੈ ਜਿਹੜਾ ਆਪਣਾ ਪ੍ਰਿੰਟ ਹੈ, ਇਹਨੂੰ ਹਾਈਲਾਈਟ ਕੀਤਾ ਗਿਆ, ਥੋੜਾ ਹਲਕਾ ਜਿਹਾ ਹੈਂਡ ਦੇ ਟੱਚ ਨਾਲ ਜਿਵੇਂ ਵਰਕ ਕੀਤਾ ਗਿਆ ਹੈਗਾ। ਘੇਰੇ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨਿੰਗ ਦਿੱਤੀ ਗਈ ਹੈ। ਉੱਪਰ ਥੋੜਾ ਇੱਕ ਆਪਣਾ ਆ ਜਾਊਗਾ ਫਲਾਰ, ਤੇ ਜਿਹੜੀ ਇਹਦੀ ਆਪਣੀ ਹੈਗੀ ਹੈ ਘੇਰੇ ਨੂੰ ਨਾ ਪਾਈਪਿੰਗ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਪਲੇਨ ਇਹਦੀ ਬਾਟਮ ਆਊ ਕਾਟਨ ਦੀ, ਬਿਲਕੁਲ ਸੌਫਟ ਤੇ ਫਾਈਨ ਸਟੱਫ ਰਹੂਗਾ ਇਹਦਾ, ਕੰਪਲੇਂਟ ਕੋਈ ਨਹੀਂ ਹੈਗੀ ਇਸ ਸੂਟ ਦੀ। ਸਟੱਫ ਬਹੁਤ ਸੋਹਣੇ ਨੇ। ਜਿਹੜਾ ਆਪਣਾ ਸਲੀਵਸ ਹੈ, ਸਲੀਵਸ ਦੇ ਉੱਪਰ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਆਊ, ਪੂਰੀ ਹੈਵੀ ਪ੍ਰਿੰਟਿੰਗ ਜਿਹੜੀ ਆਪਾਂ ਸਲੀਵਸ ਦੇ ਉੱਪਰ ਆਈ ਹੈਗੀ। ਬੈਕ ਵੀ ਬਹੁਤ ਸੋਹਣੀ ਹੈ, ਇਦਾਂ ਹੀ ਬੈਕ ਆ ਜੂਗੀ। ਇਹ ਆਊਗਾ ਆਪਣਾ ਬੈਕ ਸੇਮ ਉਦਾਂ ਹੀ, ਬਸ ਇਹਨੂੰ ਵਰਕ ਦੇ ਨਾਲ ਟੱਚ ਨਹੀਂ ਦਿੱਤੀ ਹੈਗੀ। ਇਧਰੋਂ ਵੀ ਆਪਣੀ ਸਲੀਵਸ ਆ ਜੂਗੀ, ਪੂਰੀ ਹੈਵੀ ਡਿਜ਼ਾਈਨਿੰਗ ਦੇ ਨਾਲ ਸਲੀਵਸ ਆ ਜੂਗੀ ਤੇ ਕੰਟਰਾਸਟ ਇਹਦੇ ਨਾਲ ਰਹੂਗਾ ਜੀ ਦੁਪੱਟਾ। ਇਹ ਕੰਟਰਾਸਟ ਦੁਪੱਟਾ ਹੈਗਾ, ਬਹੁਤ ਸੋਹਣਾ ਦੁਪੱਟਾ ਮਸਲੀਨ ਦਾ, ਪਿਓਰ ਮਸਲੀਨ ਦਾ, ਕੋਈ ਸਲਿਪਰੀ ਦੁਪੱਟਾ ਨਹੀਂ ਹੈਗਾ ਗਾ। ਸਟੱਫ ਫਾਈਨ ਹੈ, ਸੌਫਟ ਸਟੱਫ ਰਹੂਗਾ। ਬੂਮੇਡ ਬ੍ਰਾਂਡ ਦਾ ਇਹ ਆਪਣਾ ਸੂਟ ਹੈ ਜੀ ਵਿਦ ਦੁਪੱਟਾ। ਪ੍ਰਾਈਸ ਸਿਰਫ ਰਹੂਗਾ ਜੀ 1650, 1650, ਵਿਦਆਊਟ ਲਾਈਨਿੰਗ ਸੂਟ ਰੈਡੀ ਹੋਊਗਾ। ਇਹ ਕਲਰ ਬਹੁਤ ਸੋਹਣਾ ਆਇਆ ਇਹਦੇ ਵਿੱਚ, ਬਹੁਤ ਸੋਹਣਾ ਕਲਰ ਹੈ ਸਕਿਨ ਦੇ ਵਿੱਚ, ਬਹੁਤ ਸੋਹਣੀ ਟੋਨ ਹੈ ਕਲਰ ਦੀ, ਸਟੱਫ ਬਹੁਤ ਸੋਹਣਾ। ਬੂਮੇਡ ਬ੍ਰਾਂਡ ਦਾ ਹੀ ਇਹ ਸੂਟ ਰਹੂਗਾ। ਸਾਰਾ ਜਿਹੜਾ ਆਪਣਾ ਘੇਰੇ ਦੇ ਉੱਪਰ ਹੈਗਾ ਪ੍ਰਿੰਟ ਨੂੰ ਸਾਰੇ ਨੂੰ ਹਾਈਲਾਈਟ ਕੀਤਾ ਗਿਆ ਵਰਕ ਦੇ ਨਾਲ। ਘੇਰਾ ਉਦਾਂ ਹੀ ਆਪਾਂ ਪਾਈਪਿੰਗ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਪਲੇਨ ਇਹਦੇ ਨਾਲ ਆਊਗੀ ਬਾਟਮ, ਬਾਟਮ ਆ ਜੂਗੀ।
ਸਕਿਨ ਕਲਰ ਬਹੁਤ ਸੋਹਣਾ ਹੈਗਾ। ਲਓ ਜੀ, ਤੇ ਇਧਰੋਂ ਹੀ ਆਪਣੀ ਸੇਮ ਸਲੀਵਸ ਉਦਾਂ ਆ ਜਾਣੀਆਂ, ਸਲੀਵਸ ਆਊਗੀ, ਬੈਕ ਆ ਜੂਗੀ, ਇਹ ਆਊਗਾ ਬੈਕ ਸੇਮ ਉਦਾਂ। ਇਹਦੇ ਨਾਲ ਦੁਪੱਟਾ ਰਹੂਗਾ ਮਸਲੀਨ ਦਾ, ਪ੍ਰਾਈਸ 1650। ਲਓ ਜੀ, 1650 ਇਹਦਾ ਪ੍ਰਾਈਸ ਰਹੂਗਾ। ਇਸ ਤੋਂ ਬਾਅਦ ਆਪਣੇ ਕੋਲ ਇਹ ਕਲਰ ਆ ਗਿਆ, ਇਹ ਵੀ ਕੰਟਰਾਸਟ ਬਹੁਤ ਸੋਹਣਾ ਹੈਗਾ। ਇਹ ਪਹਿਲਾਂ ਵਾਲਾ ਜਿਹੜਾ ਮੋਰ ਪੰਖੀ ਆ ਉਹਦੇ ਨਾਲ ਦਾ ਹੈਗਾ, ਬਸ ਕਲਰ ਚੇਂਜ ਆ, ਸੇਮ ਪ੍ਰਿੰਟ ਹੈਗਾ, ਪ੍ਰਿੰਟ ਨੂੰ ਉਦਾਂ ਹੀ ਹਾਈਲਾਈਟ ਕੀਤਾ ਗਿਆ। ਸਾਈਡ ਤੋਂ ਸਲੀਵਸ ਨੇ, ਸੇਮ ਬੂਮੇਡ ਬ੍ਰਾਂਡ ਦਾ ਰਹੂਗਾ। ਇਹਦਾ ਸਟੱਫ ਬਹੁਤ ਫਾਈਨ ਹੈਗਾ, ਸੌਫਟ ਸਟੱਫ ਹੈ, ਕਾਟਨ ਵਿਦਆਊਟ ਲਾਈਨਿੰਗ ਬਣੂਗਾ। ਬੈਕ ਆ ਗਿਆ, ਇਹ ਸਲੀਵਸ ਨੇ ਪਲੇਨ, ਇਹ ਬਾਟਮ ਆ ਜੂਗੀ ਪਲੇਨ, ਕਲਰ ਇਹ ਵਾਲਾ ਬਾਟਮ ਦਾ ਰਹੂਗਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਬਹੁਤ ਸੋਹਣਾ ਕੰਟਰਾਸਟ ਹੈ ਦੁਪੱਟੇ ਦਾ, ਗ੍ਰੀਨ ਜਿਹਾ ਸ਼ੇਡ ਰਹੂਗਾ, ਮਹਿੰਦੀ ਗ੍ਰੀਨ। ਪ੍ਰਾਈਸ ਸੇਮ 1650। ਇਹ ਆ ਗਿਆ ਜੀ ਦੁਪੱਟਾ ਮਸਲੀਨ ਦੇ ਵਿੱਚ। ਬਹੁਤ ਸੋਹਣੇ ਆਰਟੀਕਲ ਨੇ, ਤੁਸੀਂ ਰੱਖੜੀ ਤੇ ਕਿਸੇ ਨੂੰ ਗਿਫਟ ਦੇਣਾ ਤਾਂ ਬਹੁਤ ਸੋਹਣੇ ਆਰਟੀਕਲ ਨੇ। ਇਸ ਤੋਂ ਬਾਅਦ ਆਪਣਾ ਇਹ ਆ ਗਿਆ ਗ੍ਰੇ ਕਲਰ ਦੇ ਵਿੱਚ, ਗ੍ਰੇ ਜਿਹਾ ਸ਼ੇਡ ਬਹੁਤ ਸੋਹਣਾ, ਗ੍ਰੀਨ ਗ੍ਰੇ ਜਿਹਾ, ਇਹ ਗ੍ਰੇ ਕਲਰ ਦੇ ਵਿੱਚ ਆ ਗਿਆ। ਇਹਦਾ ਜਿਵੇਂ ਘੇਰੇ ਦੇ ਉੱਪਰ ਆ ਜਾਊਗਾ, ਸਾਰਾ ਹਾਈਲਾਈਟ ਕੀਤਾ ਗਿਆ ਪ੍ਰਿੰਟ ਨੂੰ। ਸਲੀਵਸ ਆ ਜਾਣਗੀਆਂ, ਪਲੇਨ ਬਾਟਮ ਹੈ, ਬੈਕ ਘੇਰ ਆਜੂ, ਪਲੇਨ ਬਾਟਮ ਆ ਗਈ। ਤੇ ਇਹਦਾ ਦੁਪੱਟਾ ਸੇਮ ਹੀ ਆਊ ਮਸਲੀਨ ਦਾ, ਪ੍ਰਾਈਸ ਸੇਮ 1650। 1650। ਇਹਦੇ ਵਿੱਚ ਇੱਕ ਇਹ ਕਲਰ ਆ ਜਾਊਗਾ, ਬਲੂ ਗ੍ਰੇ ਜਿਹਾ ਸ਼ੇਡ ਹੈ ਇਹ। ਜਿਹੜੀ ਇਹਦੀ ਬਾਟਮ ਹੈ ਨਾ 3 ਮੀਟਰ ਦੀ ਹੋਊਗੀ ਇਹਨਾਂ ਸਾਰੇ ਸੂਟਾਂ ਦੀ। ਵੈਸੇ ਮੋਸਟਲੀ 2.5 ਮੀਟਰ ਦੀ ਕੱਟ ਆਉਂਦੀ ਹੈ ਬਾਟਮ ਦੀ, ਇਹਨਾਂ ਦੇ ਵਿੱਚ ਨਾ 3 ਮੀਟਰ ਦੀ ਬਾਟਮ ਦੀ ਕੱਟ ਰਹੂਗੀ।
ਇਹ ਆ ਗਿਆ ਸੇਮ ਬਲੂ ਗ੍ਰੇ ਜਿਹਾ ਸ਼ੇਡ ਆ ਗਿਆ। ਘੇਰਾ ਆ ਗਿਆ, ਉਦਾਂ ਹੀ ਇਹਨੂੰ ਹਾਈਲਾਈਟ ਕੀਤਾ ਘੇਰੇ ਨੂੰ, ਪਾਈਪਿੰਗ, ਘੇਰੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਪਲੇਨ ਬਾਟਮ ਆ ਗਈ, ਬੈਕ ਆ ਜੂਗੀ ਉਦਾਂ ਹੀ, ਸਾਈਡ ਤੋਂ ਸਲੀਵਸ ਨੇ, ਬੈਕ ਆ ਗਈ, ਸਲੀਵਸ ਆ ਜਾਣਗੀਆਂ ਔਰ ਮਸਲੀਨ ਦਾ ਹੀ ਦੁਪੱਟਾ ਆਊਗਾ। ਪ੍ਰਾਈਸ 1650। ਉਸ ਤੋਂ ਬਾਅਦ ਇੱਕ ਇਹ ਕਲਰ ਆ ਗਿਆ ਆਪਣੇ ਕੋਲ, ਇਹ ਡਿਜ਼ਾਈਨਿੰਗ ਆ ਗਈ। ਇਹ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਕਲਰ ਬਹੁਤ ਸੋਹਣਾ ਹੈਗਾ। ਘੇਰੇ ਨੂੰ ਉਦਾਂ ਹੀ ਪ੍ਰਿੰਟ ਨੂੰ ਸਾਰੇ ਨੂੰ ਹਾਈਲਾਈਟ ਕੀਤਾ ਗਿਆ ਹੈਗਾ ਵਰਕ ਦੇ ਨਾਲ। ਪਲੇਨ ਬਾਟਮ ਆ ਜੂਗੀ, ਪਾਈਪਿੰਗ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਘੇਰੇ ਨੂੰ। ਉਦਾਂ ਹੀ ਇਹਦੀ ਬੈਕ ਆਊਗੀ, ਸਲੀਵਸ ਆਉਣਗੀਆਂ। ਇਹ ਬੈਕ ਆ ਗਈ, ਇੱਥੇ ਆਪਣੀ ਸਲੀਵਸ ਆ ਗਈਆਂ ਤੇ ਮਸਲੀਨ ਦਾ ਹੀ ਉਦਾਂ ਦੁਪੱਟਾ ਰਹੂਗਾ। ਪ੍ਰਾਈਸ 1650। ਬਹੁਤ ਸੋਹਣਾ ਦੁਪੱਟਾ, ਬਹੁਤ ਫਾਈਨ ਸਟੱਫ ਰਹਿਣਗੇ ਇਹਨਾਂ ਸੂਟਾਂ ਦੇ। ਦੁਪੱਟਾ ਆ ਗਿਆ, ਵਿਦਆਊਟ ਲਾਈਨਿੰਗ ਇਹ ਸਾਰੇ ਸੂਟ ਰੈਡੀ ਹੋਣਗੇ। ਸਮਰ ਵੇਅਰ ਸਟੱਫ, ਬਹੁਤ ਸੋਹਣਾ ਸਟੱਫ ਹੈ, ਸੁਪੀਰੀਅਰ ਕੁਆਲਿਟੀ ਰਹੂਗੀ। ਇਸ ਤੋਂ ਬਾਅਦ ਇਹ ਵਾਲਾ ਕਲਰ ਆ ਗਿਆ, ਗ੍ਰੇ ਦੇ ਨਾਲ ਪਰਪਲ ਦਾ ਕੰਟਰਾਸਟ ਹੈ, ਬਹੁਤ ਸੋਹਣਾ ਕਲਰ ਹੈ ਵੀ। ਇਹ ਵਾਲਾ ਕਲਰ ਆ ਗਿਆ ਜੀ। ਸਾਰਾ ਜਿਹੜਾ ਪ੍ਰਿੰਟ ਹੈ ਹਾਈਲਾਈਟ ਕੀਤਾ ਗਿਆ ਹੈਗਾ। ਸਾਈਡ ਤੋਂ ਸਲੀਵਸ ਨੇ, ਪਲੇਨ ਬਾਟਮ ਆ ਜੂਗੀ, ਬਾਟਮ ਆ ਜੂਗੀ, ਉਦਾਂ ਹੀ ਬੈਕ ਘੇਰ ਰਹੂਗਾ ਸੇਮ। ਤੇ ਇਹਦਾ ਜਿਹੜਾ ਦੁਪੱਟਾ ਬਹੁਤ ਸੋਹਣਾ ਕਲਰ ਹੈ, ਗ੍ਰੇ ਤੇ ਪਰਪਲ ਦਾ ਕੰਟਰਾਸਟ ਬਹੁਤ ਸੋਹਣਾ ਹੈ। ਇਹ ਵਾਲਾ ਆ ਗਿਆ ਜੀ। 1650। ਇੱਕ ਇਹ ਕਲਰ ਆ ਗਿਆ, ਸਕਿਨ ਸ਼ੇਡ ਦੇ ਵਿੱਚ ਹੀ ਇਹ ਵਾਲਾ ਕਲਰ ਆ ਗਿਆ। ਸੇਮ ਉਦਾਂ ਹੀ ਮਸਲੀਨ ਦਾ ਦੁਪੱਟਾ ਹੈਗਾ, ਜਿਹੜੇ ਆਪਾਂ ਪਹਿਲਾਂ ਡਿਜ਼ਾਈਨਿੰਗ ਦੇਖੀ ਹੈ ਸੇਮ ਹੀ ਉਦਾਂ ਦਾ ਹੀ ਕਲਰ ਹੈਗਾ। 1650 ਹੈਗਾ, ਮਸਲੀਨ ਦਾ ਦੁਪੱਟਾ। ਸਾਰਾ ਜਿਹੜਾ ਪ੍ਰਿੰਟ ਹੈ ਉਹਨੂੰ ਹਾਈਲਾਈਟ ਕੀਤਾ ਗਿਆ ਹੈ ਵਰਕ ਦੇ ਨਾਲ। ਇਹ ਆ ਗਿਆ ਦੁਪੱਟਾ ਜੀ। ਪ੍ਰਾਈਸ ਰਹੂਗਾ 1650।
ਇੱਕ ਇਹ ਕਲਰ ਆ ਗਿਆ ਆਪਣੇ ਕੋਲੇ, ਕਾਫੀ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ ਵੀ। ਕਾਫੀ ਸ਼ੇਡ ਆ ਗਿਆ। ਪ੍ਰਿੰਟ ਨੂੰ ਉਦਾਂ ਹੀ ਹਾਈਲਾਈਟ ਕੀਤਾ ਗਿਆ ਹੈਗਾ, ਪਾਈਪਿੰਗ ਨਾਲ ਫਿਨਿਸ਼ਿੰਗ ਹੈਗੀ। ਪਲੇਨ ਆ ਜੂਗੀ ਬਾਟਮ ਕਾਫੀ ਕਲਰ ਦੀ। ਤੇ ਇਹ ਆ ਜੂਗਾ ਦੁਪੱਟਾ। ਦੁਪੱਟਾ ਆ ਗਿਆ। ਪ੍ਰਾਈਸ ਸੇਮ ਰਹੂਗਾ ਜੀ 1650। ਉਸ ਤੋਂ ਬਾਅਦ ਇਹ ਲਾਸਟ ਵਨ ਆ ਗਿਆ ਕਲਰ ਆਪਣੇ ਕੋਲੇ, ਇਹਦਾ ਕੰਟਰਾਸਟ ਵੀ ਬਹੁਤ ਸੋਹਣਾ ਹੈਗਾ। ਇਹ ਸਾਰੇ ਵੂਮੇਡ ਬ੍ਰਾਂਡ ਦੇ ਰਹਿਣਗੇ ਸੂਟ ਆਪਣੇ। ਇਹ ਆ ਗਿਆ ਆਪਣਾ ਲਾਸਟ ਸੂਟ ਹੈ। ਇਹਦੇ ਵਿੱਚ ਸਾਰੇ ਪ੍ਰਿੰਟ ਨੂੰ ਆਪਾਂ ਹਾਈਲਾਈਟ ਕੀਤਾ ਗਿਆ ਸਾਰਾ। ਸਾਈਡ ਤੇ ਆ ਗਿਆ ਇਹ, ਸਲੀਵਸ ਸਾਈਡ ਤੇ ਹੈ, ਬੈਕ ਆਜੂ, ਬੈਕ ਆਜੂ, ਪਲੇਨ ਉਦਾਂ ਹੀ ਬਾਟਮ ਹੈ ਤੇ ਇਹਦਾ ਇਹ ਕਲਰ ਦਾ ਰਹੂਗਾ ਜੀ ਆਪਣਾ ਦੁਪੱਟਾ। ਇਹ ਆ ਗਿਆ ਆਪਣਾ ਦੁਪੱਟਾ। ਪ੍ਰਾਈਸ ਰਹੂਗਾ 1650। ਉਸ ਤੋਂ ਨੈਕਸਟ ਆਪਣੇ ਕੋਲ ਇੱਕ ਇਹ ਆਇਆ ਸਟੱਫ ਕਰੇਬ ਦੀ ਬਾਟਮ ਦੇ ਨਾਲ, ਕਾਫੀ ਕਲਰ ਦੇ ਵਿੱਚ ਆਏ ਆਪਣੇ ਕੋਲ 10-12 ਪੀਸ ਆਏ ਨੇ। ਬਹੁਤ ਸੋਹਣਾ ਸਟੱਫ ਹੈ ਜੀ, ਕਾਫੀ ਕਲਰ ਦੇ ਵਿੱਚ ਕਰੇਬ ਦੀ ਬਾਟਮ ਹੈਗੀ। ਬਨਾਰਸ ਚਨੌਨ ਦੇ ਵਿੱਚ ਆਪਣੀ ਸ਼ਰਟ ਰਹੂਗੀ। ਸਟੱਫ ਬਹੁਤ ਸੋਹਣਾ ਹੈਗਾ, ਸ਼ਰਟ ਹੈਗੀ, ਪ੍ਰਿੰਟ ਬਹੁਤ ਸੋਹਣਾ ਹੈਗਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈਗੀ, ਪਾਰਟੀ ਵੇਅਰ ਲੁੱਕ ਰੈਡੀ ਹੋਊਗਾ ਸੂਟ। ਤੇ ਦੁਪੱਟਾ ਆ ਜਾਊਗਾ। ਚਨੌਨ ਦਾ ਦੁਪੱਟਾ ਰਹੂਗਾ। ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਇਹ ਦੁਪੱਟਾ ਰਹੂਗਾ ਜੀ ਚਨੌਨ ਦੇ ਵਿੱਚ। ਪ੍ਰਾਈਸ ਰਹੂਗਾ 2250। ਬਹੁਤ ਸੋਹਣਾ ਡਿਜ਼ਾਈਨ ਹੈਗਾ ਸੂਟ ਦਾ।
ਕਿਸੇ ਵੀ ਓਕੇਜ਼ਨ ਤੇ ਤੁਸੀਂ ਵੇਅਰ ਕਰਨਾ ਸੂਟ, ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋਗੇ। ਸੇਮ ਕਲਰ ਦੇ ਵਿੱਚ ਆਪਣੇ ਕੋਲ 8-10 ਪੀਸ ਆਏ ਨੇ, ਤੁਸੀਂ ਬਾਈ ਕਰ ਸਕਦੇ ਹੋ। ਪ੍ਰਾਈਸ ਇਹਦਾ ਰਹੂਗਾ 2250। ਹਾਂਜੀ, ਇੱਕ ਸੂਟ ਆਪਣਾ ਇਹ ਆ ਗਿਆ ਜੀ, ਮਸਲੀਨ ਦੀ ਬਾਟਮ ਦੇ ਨਾਲ ਰਹੂਗਾ। ਕ੍ਰਸ਼ ਕਾਟਨ ਦੇ ਵਿੱਚ ਆਪਣੀ ਸ਼ਰਟ ਆ ਗਈ, ਪਿਓਰ ਕ੍ਰਸ਼ ਕਾਟਨ ਦੇ ਵਿੱਚ ਮੈਚਿੰਗ ਸੂਟ ਰਹੂ। ਸਟੱਫ ਬਹੁਤ ਫਾਈਨ ਹੈ, ਬਹੁਤ ਸੁਪੀਰੀਅਰ ਕੁਆਲਿਟੀ ਦੇ ਵਿੱਚ ਆਪਣਾ ਸਟੱਫ ਰਹੂਗਾ। ਪ੍ਰਿੰਟ ਬਹੁਤ ਸੋਹਣਾ ਹੈ, ਬਿਲਕੁਲ ਸੌਫਟ ਤੇ ਫਾਈਨ ਸਟੱਫ ਰਹੂਗਾ ਜੀ ਕ੍ਰਸ਼ ਦਾ। ਮਲ ਕਾਟਨ ਕ੍ਰਸ਼ ਹੈਗੀ, ਸਟੱਫ ਬਹੁਤ ਸੋਹਣਾ ਹੈਗਾ। ਜਿਹੜਾ ਇਹਦਾ ਦੁਪੱਟਾ ਹੈ, ਦੁਪੱਟਾ ਪਿਓਰ ਮਲ ਕਾਟਨ ਦੇ ਵਿੱਚ ਰਹੂਗਾ। ਸਟੱਫ ਬਹੁਤ ਫਾਈਨ ਹੈ, ਪ੍ਰਾਈਸ ਰਹੂਗਾ 1990। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਨੇ। ਇਹ ਪਿਓਰ ਮਲ ਕਾਟਨ ਦਾ ਦੁਪੱਟਾ ਰਹੂਗਾ, ਸਟੱਫ ਬਹੁਤ ਫਾਈਨ ਹੈ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਨੇ। ਇੱਕ ਇਹ ਵਾਲਾ ਕਲਰ ਆ ਜਾਊਗਾ ਪੀਚ ਬਾਟਮ ਦੇ ਨਾਲ, ਪੀਚ ਬਾਟਮ ਦੇ ਨਾਲ ਆ ਜਾਊਗਾ ਇਹ ਵਾਲਾ। ਇਹਦਾ ਵੀ ਮੈਂ ਦੁਪੱਟਾ ਤੁਹਾਨੂੰ ਦਿਖਾਣੀ ਹੈ। ਪ੍ਰਾਈਸ ਰਹੂਗਾ 1990। ਪ੍ਰਿੰਟ ਬਹੁਤ ਸੋਹਣਾ, ਸਟੱਫ ਬਹੁਤ ਸੋਹਣਾ ਹੈਗਾ। ਇਹ ਵਾਲਾ ਦੁਪੱਟਾ ਰਹੂਗਾ। ਉਸ ਤੋਂ ਬਾਅਦ ਇੱਕ ਇਹ ਕਲਰ ਆ ਜਾਊਗਾ ਇਹਦੇ ਵਿੱਚ, ਇਹ ਕਲਰ ਵੀ ਬਹੁਤ ਸੋਹਣਾ ਹੈਗਾ। ਪ੍ਰਾਈਸ ਰਹੂਗਾ 1990। ਇਹ ਵਾਲੀ ਬਾਟਮ ਆ ਗਈ, ਸ਼ਰਟ ਆ ਜੂਗੀ। ਸ਼ਰਟ ਦਾ ਸਟੱਫ ਬਹੁਤ ਫਾਈਨ ਹੈ, ਪਿਓਰ ਕ੍ਰਸ਼ ਕਾਟਨ, ਮਲ ਕਾਟਨ ਦੇ ਵਿੱਚ ਆਪਣਾ ਦੁਪੱਟਾ, ਪ੍ਰਾਈਸ 1990। ਇਹ ਵਾਲਾ ਆ ਗਿਆ, ਤਿੰਨ ਕਲਰ ਨੇ। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋਗੇ ਜਾਂ ਸਟਿਚਿੰਗ ਵਗੈਰਾ ਕਰਵਾਉਣਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਛ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।